ਅੱਜ ਕੱਲ੍ਹ ਆਪਾਂ ਅਕਸਰ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਮੁੰਡੇ ਕੁੜੀਆਂ ਆਪਸ ਦੇ ਵਿੱਚ ਗੱਲਾਂ ਕਰਦੇ ਰਹਿੰਦੇ ਨੇ। ਸੋਸ਼ਲ ਮੀਡੀਆ ਤੇ ਹੀ ਉਹਨਾਂ ਦੀ ਦੋਸਤੀ ਇੰਨੀ ਜ਼ਿਆਦਾ ਗੂੜ੍ਹੀ ਹੋ ਜਾਂਦੀ ਹੈ, ਉਹਨਾਂ ਨੂੰ ਇਹ ਲੱਗਦਾ ਆ ਕਿ ਉਹ ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਪਰ ਅਸਲ ਤਾਂ ਇਹ ਹੈ ਕਿ ਸੋਸ਼ਲ ਮੀਡੀਆ ਦੀ ਜਿਹੜੀ ਇਹ ਜ਼ਿੰਦਗੀ ਹੈ, ਇਹ ਅੱਸੀ ਪਰਸੈਂਟ ਫੇਕ ਹੈ। ਅੱਜ ਜਿਹੜੀ ਮੈਂ ਸੱਚੀ ਘਟਨਾ ਦੀ ਗੱਲ ਕਰਨ ਜਾ ਰਿਹਾ, ਉਹਦੇ ਵਿੱਚ ਵੀ ਇੱਕ ਕੁੜੀ ਸੋਸ਼ਲ ਮੀਡੀਆ ਦੇ ਉੱਤੇ ਮੁੰਡੇ ਨਾਲ ਦੋਸਤੀ ਕਰ ਲੈਂਦੀ ਹੈ, ਉਹਦੇ ਉੱਤੇ ਬਹੁਤ ਜ਼ਿਆਦਾ ਯਕੀਨ ਕਰ ਲੈਂਦੀ ਹੈ, ਪਰ ਇਸ ਯਕੀਨ ਦਾ ਉਹਨੂੰ ਬਹੁਤ ਵੱਡਾ ਹਰਜਾਨਾ ਭੁਗਤਣਾ ਪੈਂਦਾ, ਉਹਦੀ ਜਾਨ ਚਲੀ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਜਿਹੜੇ ਮੇਰੇ ਦੋਸਤ ਅੱਜ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਦੀ ਸੱਚੀ ਘਟਨਾ ਮੁੰਬਈ ਸ਼ਹਿਰ ਦੀ ਹੈ। ਦਿਨ ਹੁੰਦਾ ਆ ਪੰਦਰਾਂ ਅਕਤੂਬਰ ਦੋ ਹਜ਼ਾਰ ਅਠਾਰਾਂ ਦਾ। ਤਾਂ ਇੱਥੋਂ ਦੇ ਅੰਧੇਰੀ ਦਾ ਰਹਿਣ ਵਾਲਾ ਇੱਕ ਬਾਈ ਸਾਲ ਦਾ ਮੁੰਡਾ ਓਲਾ ਤੇ ਇੱਕ ਕੈਬ ਬੁੱਕ ਕਰਦਾ ਹੈ। ਦੁਪਹਿਰ ਦੇ ਦੋ ਵਜੇ ਹੁੰਦੇ ਨੇ, ਕੁਝ ਹੀ ਮਿੰਟਾਂ ਦੇ ਵਿੱਚ ਇਹ ਟੈਕਸੀ ਉਹਦੇ ਅਪਾਰਟਮੈਂਟ ਦੇ ਥੱਲੇ ਆ ਕੇ ਖੜ ਜਾਂਦੀ ਹੈ। ਇਹ ਮੁੰਡਾ ਆਪਣੇ ਫਲੈਟ ਦੇ ਵਿੱਚੋਂ ਨਿਕਲਦਾ ਹੈ, ਇਹਦੇ ਕੋਲ ਇੱਕ ਸੂਟਕੇਸ ਹੁੰਦਾ ਹੈ। ਦੇਖਣ ਦੇ ਵਿੱਚ ਇਹ ਮੁੰਡਾ ਕਾਫੀ ਕਾਹਲੀ ਦੇ ਵਿੱਚ ਹੁੰਦਾ ਆ, ਕਾਫੀ ਪਰੇਸ਼ਾਨ ਦਿਖ ਰਿਹਾ ਹੁੰਦਾ ਹੈ। ਟੈਕਸੀ ਡਰਾਈਵਰ ਦੇਖਦਾ ਆ ਕਿ ਮੁੰਡਾ ਕਾਫੀ ਕਾਹਲੀ ਦੇ ਵਿੱਚ ਹੈ ਤੇ ਕਾਫੀ ਪਰੇਸ਼ਾਨ ਹੈ, ਤਾਂ ਫਿਰ ਉਹ ਸੂਟਕੇਸ ਚੁੱਕਣ ਦੇ ਵਿੱਚ ਇਹਦੀ ਮਦਦ ਕਰਦਾ ਆ। ਜਿਵੇਂ ਡਰਾਈਵਰ ਇਹ ਸੂਟਕੇਸ ਚੱਕਦਾ ਆ ਤਾਂ ਉਹਨੂੰ ਮਹਿਸੂਸ ਹੁੰਦਾ ਹੈ ਕਿ ਇਹ ਕਾਫੀ ਭਾਰਾ ਹੁੰਦਾ ਹੈ, ਇਹਦਾ ਚਾਲੀ ਪੰਤਾਲੀ ਕਿਲੋ ਭਾਰ ਹੁੰਦਾ ਹੈ। ਪਰ ਉੱਥੇ ਟੈਕਸੀ ਡਰਾਈਵਰ ਇਹ ਸਾਰੀਆਂ ਚੀਜ਼ਾਂ ਇਗਨੋਰ ਕਰ ਦਿੰਦਾ ਹੈ, ਉਹ ਮੁੰਡੇ ਨੂੰ ਵੀ ਕੁਝ ਨਹੀਂ ਪੁੱਛਦਾ। ਉਹ ਸੂਟਕੇਸ ਨੂੰ ਗੱਡੀ ਦੀ ਡਿੱਗੀ ਦੇ ਵਿੱਚ ਰੱਖਦਾ ਤੇ ਗੱਡੀ ਨੂੰ ਚਲਾਉਣ ਲੱਗਦਾ ਹੈ। ਹੁਣ ਇਹ ਦੋਨੇ ਜਣੇ ਜਦੋਂ ਗੱਡੀ 'ਚ ਜਾ ਰਹੇ ਹੁੰਦੇ ਨੇ ਤਾਂ ਜਿਹੜਾ ਇਹ ਮੁੰਡਾ ਹੁੰਦਾ ਹੈ ਰਸਤੇ ਦੇ ਵਿੱਚ ਆਪਣੀ ਲੋਕੇਸ਼ਨ ਚੇਂਜ ਕਰਦਾ ਹੈ। ਉਹ ਉਹਨੂੰ ਕਹਿੰਦਾ ਆ ਕਿ ਉਹਨੇ ਸਟੇਸ਼ਨ ਨਹੀਂ ਜਾਣਾ, ਉਹਨੇ ਕਿਤੇ ਹੋਰ ਜਾਣਾ ਹੈ। ਹੁਣ ਐਸੇ ਤਰ੍ਹਾਂ ਰਾਹ ਦੇ ਵਿੱਚ ਜਾਂਦੇ ਹੋਏ ਦੋ ਵਾਰ ਫੇਰ ਇਹ ਮੁੰਡਾ ਆਪਣੀ ਲੋਕੇਸ਼ਨ ਚੇਂਜ ਕਰਦਾ ਹੈ। ਹੁਣ ਇਹ ਡਰਾਈਵਰ ਸੋਚਦਾ ਆ ਕਿ ਇਹ ਮੁੰਡਾ ਕਿੰਨਾ ਜ਼ਿਆਦਾ ਕਨਫਿਊਜ਼ ਹੈ, ਇਹਨੂੰ ਖੁਦ ਹੀ ਨਹੀਂ ਪਤਾ ਕਿ ਇਹਨੇ ਕਿੱਥੇ ਜਾਣਾ ਆ। ਇਹ ਮੁੰਡਾ ਗੱਡੀ 'ਚ ਬੈਠਾ ਕਾਫੀ ਟੈਨਸ਼ਨ ਦੇ ਵਿੱਚ ਹੁੰਦਾ, ਇਹ ਬਾਹਰ ਨੂੰ ਦੇਖ ਰਿਹਾ ਹੁੰਦਾ ਜਿਵੇਂ ਕਿਸੇ ਦੀ ਤਲਾਸ਼ ਕਰ ਰਿਹਾ ਹੋਵੇ, ਕਿਸੇ ਨੂੰ ਲੱਭ ਰਿਹਾ ਹੋਵੇ। ਐਦਾਂ ਚੱਲਦੇ ਚੱਲਦੇ ਇਹ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਪਹੁੰਚ ਜਾਂਦੇ ਨੇ। ਉੱਥੇ ਇਹ ਮੁੰਡਾ ਡਰਾਈਵਰ ਨੂੰ ਕਹਿੰਦਾ ਆ ਕਿ ਇੱਥੇ ਮੇਰੇ ਇੱਕ ਦੋਸਤ ਨੇ ਆਉਣਾ, ਤੁਸੀਂ ਮੈਨੂੰ ਇੱਥੇ ਹੀ ਉਤਾਰ ਦਿਓ। ਤਾਂ ਡਰਾਈਵਰ ਉੱਥੇ ਗੱਡੀ ਰੋਕ ਦਿੰਦਾ ਹੈ, ਇਹਦਾ ਬੈਗ ਡਿੱਗੀ ਚੋਂ ਕੱਢ ਕੇ ਉੱਥੇ ਰੱਖ ਦਿੰਦਾ ਹੈ ਤੇ ਇਸ ਮੁੰਡੇ ਨੂੰ ਸੁੰਨਸਾਨ ਇਲਾਕੇ ਦੇ ਵਿੱਚ ਉਤਾਰ ਦਿੰਦਾ ਹੈ ਤੇ ਉਹ ਉੱਥੋਂ ਚਲਿਆ ਜਾਂਦਾ ਹੈ। ਜਦੋਂ ਡਰਾਈਵਰ ਅੱਗੇ ਜਾ ਰਿਹਾ ਹੁੰਦਾ ਹੈ ਤਾਂ ਉਹ ਸੋਚਦਾ ਆ ਕਿ ਹੋਵੇ ਨਾ ਹੋਵੇ ਇਸ ਮੁੰਡੇ ਦੇ ਇਸ ਬੈਗ ਦੇ ਵਿੱਚ ਕੋਈ ਨਾ ਕੋਈ ਗਲਤ ਚੀਜ਼ ਸੀ, ਇਸ ਕਰਕੇ ਹੀ ਉਹ ਮੁੰਡਾ ਬਹੁਤ ਜ਼ਿਆਦਾ ਪਰੇਸ਼ਾਨ ਸੀ, ਉਹ ਘਬਰਾਇਆ ਹੋਇਆ ਸੀ। ਤਾਂ ਇਹ ਡਰਾਈਵਰ ਉੱਥੇ ਕੀ ਕਰਦਾ ਹੈ, ਇਹ ਆਪਣੀ ਗੱਡੀ ਵਾਪਸ ਮੋੜਦਾ ਹੈ। ਇਹ ਉਸ ਜਗ੍ਹਾ ਦੇ ਉੱਤੇ ਪਹੁੰਚ ਜਾਂਦਾ ਹੈ ਜਿਸ ਸੁੰਨਸਾਨ ਜਗ੍ਹਾ ਦੇ ਉੱਤੇ ਉਸ ਮੁੰਡੇ ਨੂੰ ਇਹਨੇ ਉਤਾਰਿਆ ਸੀ। ਉੱਥੇ ਜਾ ਕੇ ਇਹ ਦੇਖਦਾ ਹੈ ਕਿ ਉਹ ਮੁੰਡਾ ਤਾਂ ਉੱਥੇ ਨਹੀਂ ਹੁੰਦਾ, ਪਰ ਜਿਹੜਾ ਉਹਦੇ ਕੋਲ ਬੈਗ ਸੀ ਉਹ ਉੱਥੇ ਕੋਲ ਹੀ ਝਾੜੀਆਂ ਦੇ ਵਿੱਚ ਸੁੱਟ ਕੇ ਉਹ ਮੁੰਡਾ ਉੱਥੋਂ ਚਲਿਆ ਗਿਆ ਸੀ। ਇਹ ਟੈਕਸੀ ਡਰਾਈਵਰ ਉੱਥੋਂ ਲੰਘਦੇ ਲੋਕਾਂ ਨੂੰ ਬੁਲਾਉਂਦਾ ਹੈ, ਲੋਕ ਇਕੱਠੇ ਹੋ ਜਾਂਦੇ ਨੇ। ਲੋਕਾਂ ਦੀ ਮਦਦ ਦੇ ਨਾਲ ਝਾੜੀਆਂ ਦੇ ਵਿੱਚੋਂ ਇਹ ਬੈਗ ਨੂੰ ਕੱਢਦਾ ਹੈ। ਇਹ ਲੋਕ ਬੈਗ ਨੂੰ ਬਾਹਰ ਕੱਢ ਕੇ ਜਦੋਂ ਖੋਲਦੇ ਨੇ ਤਾਂ ਉਹਦੇ ਵਿੱਚੋਂ ਇੱਕ ਇਨਸਾਨੀ ਹੱਥ ਬਾਹਰ ਨਿਕਲਦਾ ਆ। ਇਹ ਦੇਖ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਸਾਰੇ ਬਹੁਤ ਜ਼ਿਆਦਾ ਡਰ ਜਾਂਦੇ ਨੇ।
ਕਿਉਂਕਿ ਉਸ ਬੈਗ ਦੇ ਵਿੱਚ ਇੱਕ ਬਾਡੀ ਹੁੰਦੀ ਹੈ। ਉੱਥੇ ਲੋਕਾਂ ਦੇ ਵਿੱਚੋਂ ਕੋਈ ਪੁਲਿਸ ਵਾਲਿਆਂ ਨੂੰ ਫੋਨ ਕਰ ਦਿੰਦਾ ਤੇ ਪੁਲਿਸ ਵੀ ਉੱਥੇ ਪਹੁੰਚ ਜਾਂਦੀ ਹੈ। ਪੁਲਿਸ ਵਾਲੇ ਉੱਥੇ ਆ ਕੇ ਜਿਵੇਂ ਹੀ ਇਸ ਬੈਗ ਨੂੰ ਖੋਲਦੇ ਨੇ ਤਾਂ ਬੈਗ ਦੇ ਵਿੱਚੋਂ ਇੱਕ ਵੀਹ ਬਾਈ ਸਾਲ ਦੀ ਬਹੁਤ ਸੋਹਣੀ ਕੁੜੀ ਦੀ ਲਾਸ਼ ਨਿਕਲਦੀ ਹੈ। ਯਾਨੀ ਕਿ ਟੈਕਸੀ ਡਰਾਈਵਰ ਨੂੰ ਜਿਹੜਾ ਉਸ ਮੁੰਡੇ ਦੇ ਉੱਤੇ ਸ਼ੱਕ ਸੀ, ਉਹ ਬਿਲਕੁਲ ਸਹੀ ਸੀ। ਪੁਲਿਸ ਵਾਲਿਆਂ ਨੂੰ ਇਹ ਬਾਡੀ ਦੇਖ ਕੇ ਪਤਾ ਲੱਗ ਰਿਹਾ ਸੀ ਕਿ ਇਹ ਕੁੜੀ ਕਿਸੇ ਚੰਗੇ ਘਰ ਦੀ ਸੀ, ਕਿਉਂਕਿ ਇਹਦੇ ਕਾਫੀ ਮਹਿੰਗੇ ਕੱਪੜੇ ਪਾਏ ਹੋਏ ਸੀ। ਪਰ ਇਸ ਬਾਡੀ ਦੇ ਕੋਲੋਂ ਨਾ ਤਾਂ ਕੋਈ ਫੋਨ ਮਿਲਦਾ ਤੇ ਨਾ ਹੀ ਕੋਈ ਹੋਰ ਆਈਡੀ ਪ੍ਰੂਫ ਮਿਲਦਾ, ਜਿਸ ਤੋਂ ਇਹਦੀ ਸ਼ਨਾਖਤ ਹੋ ਸਕਦੀ ਕਿ ਇਹ ਕੁੜੀ ਕੌਣ ਹੈ, ਕਿੱਥੇ ਦੀ ਰਹਿਣ ਵਾਲੀ ਹੈ। ਹੁਣ ਪੁਲਿਸ ਸਭ ਤੋਂ ਪਹਿਲਾਂ ਇਸ ਟੈਕਸੀ ਡਰਾਈਵਰ ਤੋਂ ਪੁੱਛਗਿੱਛ ਕਰਦੀ ਹੈ ਤੇ ਇਹ ਟੈਕਸੀ ਡਰਾਈਵਰ ਵੀ ਉਸ ਅਪਾਰਟਮੈਂਟ ਤੋਂ ਲੈ ਕੇ ਇਸ ਰਸਤੇ ਤੱਕ ਉਹਦੇ ਨਾਲ ਜੋ ਕੁਝ ਹੋਇਆ ਹੁੰਦਾ, ਉਹ ਸਾਫ਼-ਸਾਫ਼ ਦੱਸ ਦਿੰਦਾ ਹੈ। ਇਸ ਤੋਂ ਬਾਅਦ ਪੁਲਿਸ ਵਾਲੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਨੇ। ਉਹ ਸਾਰੇ ਸੀਸੀਟੀਵੀ ਕੈਮਰੇ ਚੈੱਕ ਕਰਦੇ ਨੇ। ਇਸ ਤੋਂ ਇਲਾਵਾ ਇਹ ਜਿਹੜੀ ਓਲਾ ਐਪ ਸੀ, ਇੱਥੋਂ ਇਹਨਾਂ ਨੂੰ ਉਸ ਮੁੰਡੇ ਦਾ ਨੰਬਰ ਮਿਲ ਜਾਂਦਾ ਹੈ ਜਿਹਦੇ ਤੋਂ ਉਹਨੇ ਟੈਕਸੀ ਬੁੱਕ ਕੀਤੀ ਹੁੰਦੀ ਹੈ। ਪੁਲਿਸ ਦੇ ਕੋਲ ਹੁਣ ਇੱਕ ਸੀਸੀਟੀਵੀ ਫੁਟੇਜ ਵੀ ਸੀ, ਜਿਹਦੇ ਵਿੱਚ ਇਸ ਮੁੰਡੇ ਦੀ ਸ਼ਕਲ ਸਾਫ਼ ਨਜ਼ਰ ਆ ਰਹੀ ਸੀ। ਇਸ ਤੋਂ ਇਲਾਵਾ ਪੁਲਿਸ ਵਾਲੇ ਇਸ ਮੁੰਡੇ ਦੇ ਫੋਨ ਨੰਬਰ ਤੋਂ ਇਹਦੀ ਲੋਕੇਸ਼ਨ ਕਢਾ ਲੈਂਦੇ ਨੇ, ਇਹਦਾ ਐਡਰੈਸ ਵੀ ਪਤਾ ਲੱਗ ਜਾਂਦਾ, ਇਹਦਾ ਅਪਾਰਟਮੈਂਟ ਵੀ ਪਤਾ ਲੱਗ ਜਾਂਦਾ ਹੈ। ਪੁਲਿਸ ਵਾਲੇ ਹੁਣ ਬਿਨਾਂ ਦੇਰੀ ਕੀਤੇ ਇਸ ਮੁੰਡੇ ਦੇ ਅਪਾਰਟਮੈਂਟ ਤੇ ਪਹੁੰਚ ਜਾਂਦੇ ਨੇ। ਪੁਲਿਸ ਵਾਲਿਆਂ ਨੇ ਇਸ ਕੇਸ ਦੇ ਵਿੱਚ ਇੰਨੀ ਫਾਸਟ ਜਾਂਚ ਕੀਤੀ ਕਿ ਇਸ ਮੁੰਡੇ ਨੂੰ ਆਪਣੇ ਫਲੈਟ ਤੋਂ ਭੱਜਣ ਤੱਕ ਦਾ ਵੀ ਮੌਕਾ ਨਹੀਂ ਮਿਲਿਆ। ਪੁਲਿਸ ਵਾਲੇ ਜਦੋਂ ਇਹਦੇ ਫਲੈਟ ਤੇ ਪਹੁੰਚਦੇ ਨੇ ਤਾਂ ਉਸ ਸਮੇਂ ਇਹ ਮੁੰਡਾ ਆਪਣੇ ਕਮਰੇ ਦੇ ਵਿੱਚੋਂ ਖੂਨ ਦੇ ਛਿੱਟੇ ਸਾਫ਼ ਕਰ ਰਿਹਾ ਹੁੰਦਾ ਹੈ। ਪੁਲਿਸ ਵਾਲੇ ਇਸ ਮੁੰਡੇ ਨੂੰ ਗ੍ਰਿਫਤਾਰ ਕਰਦੇ ਨੇ ਤੇ ਇਹਨੂੰ ਥਾਣੇ ਲਿਆਇਆ ਜਾਂਦਾ ਹੈ। ਉੱਥੇ ਲਿਆ ਕੇ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਮਾਰਦਾ ਹੈ, ਪਰ ਜਦੋਂ ਫਿਰ ਪੁਲਿਸ ਵਾਲੇ ਸਖਤੀ ਦੇ ਨਾਲ ਇਸ ਤੋਂ ਪੁੱਛਗਿੱਛ ਕਰਦੇ ਨੇ ਤਾਂ ਫਿਰ ਇਹ ਸਾਰੀ ਕਹਾਣੀ ਆਪਣੇ ਮੂੰਹੋਂ ਦੱਸਦਾ ਹੈ। ਇਹ ਮੁੰਡਾ ਦੱਸਦਾ ਆ ਕਿ ਇਹਦਾ ਨਾਮ ਮੁਜ਼ੰਮਲ ਇਬਰਾਹਿਮ ਹੈ। ਇਹਦੀ ਪੂਰੀ ਫੈਮਿਲੀ ਹੈਦਰਾਬਾਦ ਦੇ ਵਿੱਚ ਰਹਿੰਦੀ ਹੈ। ਇਹ ਇੱਕ ਅਮੀਰ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਇਹਦਾ ਪਿਤਾ ਮਰਚੈਂਟ ਨੇਵੀ ਦੇ ਵਿੱਚੋਂ ਰਿਟਾਇਰ ਸੀ ਤੇ ਹੁਣ ਇਹ ਮੁੰਬਈ ਦੇ ਵਿੱਚ ਫਲੈਟ ਲੈ ਕੇ ਇੱਥੇ ਰਹਿ ਰਹੇ ਸੀ। ਇਸ ਤੋਂ ਬਾਅਦ ਪੁਲਿਸ ਵਾਲੇ ਇਹਨੂੰ ਪੁੱਛਦੇ ਨੇ ਕਿ ਆਖਿਰਕਾਰ ਤੂੰ ਉਸ ਕੁੜੀ ਨੂੰ ਕਿਉਂ ਮਾਰਿਆ? ਤੇ ਫਿਰ ਅੱਗੇ ਜਿਹੜੀ ਇਹ ਕਤਲ ਕਰਨ ਦੀ ਵਜ੍ਹਾ ਦੱਸਦਾ ਆ, ਇਹ ਸੁਣ ਕੇ ਸਾਰੇ ਹੈਰਾਨ ਰਹਿ ਜਾਂਦੇ ਨੇ, ਸਾਰਿਆਂ ਦੇ ਹੋਸ਼ ਉੱਡ ਜਾਂਦੇ ਨੇ। ਇਹ ਦੱਸਦਾ ਆ ਕਿ ਇਹ ਜਿਹੜੀ ਕੁੜੀ ਮਰੀ ਹੈ, ਇਹਦਾ ਨਾਮ ਹੈ ਮਾਨਸੀ ਦੀਕਸ਼ਿਤ। ਇਸ ਤੋਂ ਬਾਅਦ ਪੁਲਿਸ ਵਾਲੇ ਇਸ ਮਾਨਸੀ ਦੀਕਸ਼ਿਤ ਦੀ ਪੂਰੀ ਜਾਣਕਾਰੀ ਕੱਢਦੇ ਨੇ ਤਾਂ ਉਹਨਾਂ ਨੂੰ ਪਤਾ ਲੱਗਦਾ ਆ ਕਿ ਇਹ ਮਾਨਸੀ ਰਾਜਸਥਾਨ ਦੇ ਕੋਟਾ ਦੀ ਰਹਿਣ ਵਾਲੀ ਸੀ। ਇਹਨੂੰ ਬਚਪਨ ਤੋਂ ਹੀ ਮਾਡਲਿੰਗ ਦਾ ਸ਼ੌਂਕ ਸੀ ਤੇ ਇਹਨੇ ਮਿਸ ਕੋਟਾ ਦਾ ਖਿਤਾਬ ਵੀ ਜਿੱਤਿਆ ਸੀ। ਇਸ ਤੋਂ ਇਲਾਵਾ ਇਹਨੇ ਮੁੰਬਈ ਦੇ ਵਿੱਚ ਕਈ ਸੀਰੀਅਲਸ ਦੇ ਵਿੱਚ ਵੀ ਕੰਮ ਕੀਤਾ ਸੀ। ਕ੍ਰਾਈਮ ਪੈਟਰੋਲ ਦੇ ਵੀ ਕਈ ਐਪੀਸੋਡ ਦੇ ਵਿੱਚ ਇਹਨੇ ਕੰਮ ਕੀਤਾ ਸੀ। ਇਹ ਕਈ ਪ੍ਰੋਜੈਕਟਾਂ ਦੇ ਉੱਤੇ ਕੰਮ ਕਰ ਰਹੀ ਸੀ। ਮਾਨਸੀ ਦੀ ਕੋਸ਼ਿਸ਼ ਸੀ ਕਿ ਮੁੰਬਈ ਦੇ ਵਿੱਚ ਰਹਿ ਕੇ ਉਹਨੂੰ ਬਾਲੀਵੁੱਡ ਦੇ ਵਿੱਚ ਵੱਡਾ ਬ੍ਰੇਕ ਮਿਲੇ। ਹੁਣ ਪੁਲਿਸ ਫੇਰ ਇਸ ਮੁੰਡੇ ਤੋਂ ਪੁੱਛਗਿੱਛ ਕਰਦੀ ਹੈ। ਇੱਥੇ ਫਿਰ ਇਹ ਮੁੰਡਾ ਦੱਸਦਾ ਆ ਕਿ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਉਹਨੇ ਮਾਨਸੀ ਦੀਕਸ਼ਿਤ ਦੀ ਪ੍ਰੋਫਾਈਲ ਦੇਖੀ ਸੀ ਤਾਂ ਉਹਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਮਾਨਸੀ ਦੇ ਨਾਲ ਪਿਆਰ ਹੋ ਗਿਆ ਸੀ। ਹੁਣ ਇਹ ਇਬਰਾਹਿਮ ਭਾਵੇਂ ਬਹੁਤ ਵਧੀਆ ਫੈਮਿਲੀ ਤੋਂ ਬਿਲੋਂਗ ਕਰਦਾ ਸੀ, ਪਰ ਇੰਨੀ ਵਧੀਆ ਫੈਮਿਲੀ ਹੋਣ ਦੇ ਬਾਵਜੂਦ ਵੀ ਇਬਰਾਹਿਮ ਦਾ ਪੜ੍ਹਾਈ ਦੇ ਵਿੱਚ ਮਨ ਬਿਲਕੁਲ ਨਹੀਂ ਲੱਗਦਾ ਸੀ, ਇਹ ਪੜ੍ਹਾਈ ਲਿਖਾਈ ਨਹੀਂ ਕਰਨੀ ਚਾਹੁੰਦਾ ਸੀ। ਹੁਣ ਇਹ ਦੱਸਦਾ ਆ ਕਿ ਇਹਨੇ ਮਾਨਸੀ ਨੂੰ ਸੋਸ਼ਲ ਮੀਡੀਆ ਤੇ ਦੇਖਿਆ ਸੀ। ਜਿਹੜਾ ਇਹ ਇਬਰਾਹਿਮ ਸੀ, ਇਹਨੂੰ ਵੀ ਫਿਲਮਾਂ ਦੇ ਵਿੱਚ ਕੰਮ ਕਰਨ ਦਾ ਸ਼ੌਂਕ ਸੀ। ਇਹ ਵੀ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਫੋਟੋਆਂ ਪੋਸਟ ਕਰਦਾ ਰਹਿੰਦਾ ਸੀ। ਸੋਸ਼ਲ ਮੀਡੀਆ ਦੇ ਉੱਤੇ ਹੀ ਇਬਰਾਹਿਮ ਮਾਨਸੀ ਦੀਕਸ਼ਿਤ ਨੂੰ ਮੈਸੇਜ ਕਰਦਾ ਹੈ। ਇਹਨਾਂ ਦੀ ਥੋੜੀ ਬਹੁਤ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਇਹਨੂੰ ਪਤਾ ਲੱਗ ਜਾਂਦਾ ਆ ਕਿ ਮਾਨਸੀ ਬਾਲੀਵੁੱਡ ਫਿਲਮਾਂ ਦੇ ਵਿੱਚ ਵੱਡਾ ਬ੍ਰੇਕ ਚਾਹੁੰਦੀ ਹੈ, ਤਾਂ ਫਿਰ ਉੱਥੇ ਇਹ ਇੱਕ ਚਲਾਕੀ ਵਰਤਦਾ ਹੈ। ਇਹ ਆਪਣੀ ਪ੍ਰੋਫਾਈਲ ਨੂੰ ਇਸ ਤਰੀਕੇ ਨਾਲ ਤਿਆਰ ਕਰਦਾ ਆ ਕਿ ਦੇਖਣ ਵਾਲਿਆਂ ਨੂੰ ਇਹੀ ਲੱਗਦਾ ਕਿ ਬਾਲੀਵੁੱਡ ਦੇ ਵਿੱਚ ਇਹਦੀ ਚੰਗੀ ਜਾਣ ਪਹਿਚਾਣ ਹੈ। ਇਹਨੇ ਹੁਣ ਆਪਣੀ ਪ੍ਰੋਫਾਈਲ ਇਸ ਤਰੀਕੇ ਦੀ ਬਣਾ ਲਈ ਸੀ ਕਿ ਦੇਖਣ ਵਾਲਿਆਂ ਨੂੰ ਇਹੀ ਲੱਗਦਾ ਸੀ ਕਿ ਦਿਨ ਰਾਤ ਇਹ ਬਾਲੀਵੁੱਡ ਦੇ ਬੰਦਿਆਂ ਦੇ ਵਿੱਚ ਹੀ ਰਹਿੰਦਾ ਆ, ਉਹਨਾਂ ਦੇ ਵਿੱਚ ਹੀ ਇਹਦਾ ਉੱਠਣਾ ਬੈਠਣਾ ਹੈ। ਦੂਜੇ ਪਾਸੇ ਜਿਹੜੀ ਮਾਨਸੀ ਦੀਕਸ਼ਿਤ ਸੀ, ਉਹਨੂੰ ਬਾਲੀਵੁੱਡ ਦੇ ਵਿੱਚ ਵੱਡਾ ਬ੍ਰੇਕ ਚਾਹੀਦਾ ਸੀ। ਇਸ ਕਰਕੇ ਉਹ ਇਸ ਇਬਰਾਹਿਮ ਦੇ ਜਾਲ ਦੇ ਵਿੱਚ ਫਸ ਜਾਂਦੀ ਹੈ, ਕਿਉਂਕਿ ਇਹ ਮਾਨਸੀ ਨੂੰ ਕਹਿੰਦਾ ਸੀ ਕਿ ਇਹ ਬਾਲੀਵੁੱਡ ਦੇ ਕਈ ਵੱਡੇ ਸਿਤਾਰਿਆਂ ਨੂੰ ਜਾਣਦਾ, ਵੱਡੇ ਚਿਹਰਿਆਂ ਨੂੰ ਜਾਣਦਾ ਹੈ ਤੇ ਉਹ ਉਹਨੂੰ ਉਹਨਾਂ ਨਾਲ ਮਿਲਾਊਗਾ ਵੀ। ਐਸੇ ਲਾਲਚ ਦੇ ਵਿੱਚ ਮਾਨਸੀ ਇਹਦੇ ਨਾਲ ਗੱਲਬਾਤ ਕਰਦੀ ਰਹਿੰਦੀ ਸੀ। ਇਹਨਾਂ ਦੀਆਂ ਮੁਲਾਕਾਤਾਂ ਵੀ ਹੁੰਦੀਆਂ ਰਹਿੰਦੀਆਂ ਸੀ, ਪਰ ਮਾਨਸੀ ਨੂੰ ਕੀ ਪਤਾ ਸੀ ਕਿ ਇਸ ਸਭ ਪਿੱਛੇ ਇਹ ਕਿਹੜੀ ਖਤਰਨਾਕ ਕਹਾਣੀ ਲਿਖ ਰਿਹਾ ਹੈ। ਪਰ ਦੂਜੇ ਪਾਸੇ ਇਬਰਾਹਿਮ ਮਾਨਸੀ ਦੀ ਖੂਬਸੂਰਤੀ ਦੇ ਉੱਤੇ ਫਿਦਾ ਸੀ। ਇਹ ਸਿਰਫ ਉਹਦੇ ਨਾਲ ਸੰਬੰਧ ਬਣਾਉਣਾ ਚਾਹੁੰਦਾ ਸੀ। ਇਸ ਤੋਂ ਇਲਾਵਾ ਇਹਦੇ ਪੱਲੇ ਕੱਖ ਵੀ ਨਹੀਂ ਸੀ। ਐਸੇ ਤਰ੍ਹਾਂ ਇੱਕ ਦਿਨ ਮੁਜ਼ੰਮਿਲ ਆਪਣੇ ਫਲੈਟ ਦੇ ਵਿੱਚ ਇਕੱਲਾ ਸੀ। ਉਹ ਮਾਨਸੀ ਨੂੰ ਫੋਨ ਕਰਦਾ, ਉਹ ਉਹਨੂੰ ਕਹਿੰਦਾ ਕਿ ਤੂੰ ਮੇਰੇ ਫਲੈਟ ਤੇ ਆ ਜਾ, ਅੱਜ ਤੇਰਾ ਫੋਟੋ ਸ਼ੂਟ ਕਰਾਉਣਾ ਹੈ ਤੇ ਤੈਨੂੰ ਮੈਂ ਬਾਲੀਵੁੱਡ ਦੀ ਇੱਕ ਮਹਾਨ ਹਸਤੀ ਦੇ ਨਾਲ ਵੀ ਮਿਲਾਉਣਾ ਹੈ। ਇਹ ਜਿਹੜੀ ਮਾਨਸੀ ਸੀ, ਇਹਦੇ ਉੱਤੇ ਪੂਰਾ ਯਕੀਨ ਕਰਦੀ ਸੀ। ਇਸ ਕਰਕੇ ਇਹਨੂੰ ਮਿਲਣ ਦੇ ਲਈ ਉਹ ਇਹਦੇ ਫਲੈਟ ਦੇ ਵਿੱਚ ਆ ਜਾਂਦੀ ਹੈ। ਪਹਿਲਾਂ ਤਾਂ ਇਹ ਦੋਨੇ ਬੈਠ ਕੇ ਕੁਝ ਸਮਾਂ ਗੱਲਾਂ ਬਾਤਾਂ ਕਰਦੇ ਨੇ। ਫਿਰ ਜਿਹੜਾ ਇਹ ਇਬਰਾਹਿਮ ਹੁੰਦਾ ਹੈ, ਇਹ ਸਿੱਧਾ ਮਾਨਸੀ ਨੂੰ ਕਹਿ ਦਿੰਦਾ ਹੈ ਕਿ ਮੈਂ ਤੈਨੂੰ ਬਹੁਤ ਪਸੰਦ ਕਰਦਾ, ਮੈਂ ਤੇਰੇ ਨਾਲ ਸੰਬੰਧ ਬਣਾਉਣਾ ਚਾਹੁੰਦਾ। ਮਾਨਸੀ ਇਹਨੂੰ ਸਾਫ਼-ਸਾਫ਼ ਮਨਾ ਕਰ ਦਿੰਦੀ ਹੈ। ਉੱਥੇ ਇਬਰਾਹਿਮ ਇਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਮਾਨਸੀ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ, ਭੱਜਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਇਬਰਾਹਿਮ ਉੱਥੇ ਪਿਆ ਸਟੂਲ ਚੱਕ ਕੇ ਉਹਦੇ ਸਿਰ ਤੇ ਮਾਰ ਦਿੰਦਾ ਆ। ਮਾਨਸੀ ਥੱਲੇ ਡਿੱਗ ਜਾਂਦੀ ਹੈ, ਬੇਹੋਸ਼ ਹੋ ਜਾਂਦੀ ਹੈ। ਜਦੋਂ ਮਾਨਸੀ ਬੇਹੋਸ਼ ਹੋ ਜਾਂਦੀ ਹੈ ਤਾਂ ਇਬਰਾਹਿਮ ਉਹਦੇ ਨਾਲ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉੱਥੇ ਮਾਨਸੀ ਹੋਸ਼ ਦੇ ਵਿੱਚ ਆ ਜਾਂਦੀ ਹੈ ਤੇ ਫਿਰ ਆਪਣੇ ਆਪ ਨੂੰ ਇਹ ਤੋਂ ਬਚਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਭੱਜਣ ਦੀ ਕੋਸ਼ਿਸ਼ ਕਰਦੀ ਹੈ। ਇੱਥੇ ਇਬਰਾਹਿਮ ਨੂੰ ਫਿਰ ਇਹ ਲੱਗਦਾ ਆ ਕਿ ਜੇਕਰ ਮਾਨਸੀ ਉਹਦੇ ਤੋਂ ਛੁੱਟ ਕੇ ਹੁਣ ਬਾਹਰ ਚਲੀ ਗਈ ਤਾਂ ਉਹ ਪੁਲਿਸ ਸਟੇਸ਼ਨ ਚਲੀ ਜਾਊਗੀ। ਜੇਕਰ ਉਹ ਪੁਲਿਸ ਸਟੇਸ਼ਨ ਚਲੀ ਗਈ ਤਾਂ ਫਿਰ ਉਹਦੀ ਜ਼ਿੰਦਗੀ ਖਰਾਬ ਹੋ ਜੂਗੀ, ਉਹਨੂੰ ਜੇਲ੍ਹ ਜਾਣਾ ਪੈ ਜੂ। ਇਸ ਲਈ ਹੁਣ ਇਹ ਕੀ ਕਰਦਾ ਆ, ਇੱਕ ਰੱਸੀ ਲੈਂਦਾ ਹੈ ਤੇ ਰੱਸੀ ਦੇ ਨਾਲ ਮਾਨਸੀ ਦਾ ਗਲਾ ਘੁੱਟ ਕੇ ਉੱਥੇ ਹੀ ਉਹਨੂੰ ਜਾਨੋਂ ਮਾਰ ਦਿੰਦਾ ਹੈ। ਹੁਣ ਕਿਉਂਕਿ ਇਹ ਕੋਈ ਪ੍ਰੋਫੈਸ਼ਨਲ ਕਿਲਰ ਤਾਂ ਹੈ ਨਹੀਂ ਸੀ, ਇਸ ਕਰਕੇ ਉੱਤੇ ਬਹੁਤ ਜ਼ਿਆਦਾ ਡਰ ਜਾਂਦਾ ਆ। ਹਫੜਾ ਦਫੜੀ ਦੇ ਵਿੱਚ ਇਹ ਸੋਚਦਾ ਹੈ, ਇਹਦੇ ਮਾਈਂਡ ਦੇ ਵਿੱਚ ਇੱਕ ਪਲਾਨ ਆਉਂਦਾ ਹੈ। ਇਹ ਸੋਚਦਾ ਹੈ ਕਿ ਕਿਉਂ ਨਾ ਇਹਦੀ ਬਾਡੀ ਨੂੰ ਇੱਕ ਸੂਟਕੇਸ ਦੇ ਵਿੱਚ ਪਾ ਕੇ ਕਿਸੇ ਸੁੰਨਸਾਨ ਇਲਾਕੇ ਦੇ ਵਿੱਚ ਸੁੱਟ ਦਿੱਤਾ ਜਾਵੇ, ਤੇ ਉੱਥੇ ਇਹ ਉਸੇ ਤਰ੍ਹਾਂ ਕਰਦਾ ਹੈ। ਇਹ ਇੱਕ ਸੂਟਕੇਸ ਲਿਆਉਂਦਾ ਆ, ਮਾਨਸੀ ਦੀ ਲਾਸ਼ ਨੂੰ ਸੂਟਕੇਸ ਦੇ ਵਿੱਚ ਪੈਕ ਕਰ ਲੈਂਦਾ, ਫਿਰ ਇਹ ਕੈਬ ਲਾਉਂਦਾ ਤੇ ਕੈਬ ਦੇ ਵਿੱਚ ਜਾ ਕੇ ਸੁੰਨਸਾਨ ਜਗ੍ਹਾ ਦੇ ਉੱਤੇ ਸੁੱਟ ਦਿੰਦਾ ਹੈ। ਇੱਥੇ ਮੁੰਬਈ ਪੁਲਿਸ ਦੀ ਵੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਉਹਨਾਂ ਨੇ ਸਿਰਫ ਚਾਰ ਘੰਟਿਆਂ ਦੇ ਵਿੱਚ ਇਸ ਕੇਸ ਨੂੰ ਹੱਲ ਕਰ ਲਿਆ ਸੀ ਤੇ ਕਾਤਲ ਨੂੰ ਫੜ ਲਿਆ ਸੀ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣ ਦਾ ਮਕਸਦ ਸਾਡਾ ਕੋਈ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਜਾਂ ਡਰਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਆ ਕਿ ਕਿੱਦਾਂ ਕਿੱਦਾਂ ਦਾ ਕ੍ਰਾਈਮ ਸਾਡੇ ਆਲੇ ਦੁਆਲੇ ਸਾਡੇ ਸਮਾਜ ਦੇ ਵਿੱਚ ਹੋ ਰਿਹਾ ਆ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਬਾਕੀ ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।